ਕਿ ਅੱਜ ਈਡੀ ਦੇ ਸਾਹਮਣੇ ਪੇਸ਼ ਹੋਣਾ ਸੀਗਾ ਅਰਵਿੰਦ ਕੇਜਰੀਵਾਲ ਹੋਰਾਂ ਨੇ, ਪਰ ਉਹਨਾਂ ਨੇ ਪਹਿਲਾਂ ਹੀ ਇਹਨਾਂ ਸਮਨਾਂ ਨੂੰ ਜਿਹੜਾ ਗੈਰ ਕਾਨੂੰਨੀ ਕਰਾਰ ਦਿੱਤਾ ਸੀਗਾ।
ਗੈਰ ਕਾਨੂੰਨੀ ਤਾਂ ਕੋਰਟ ਦੇਊਗੀ, ਕਿਸੇ ਨੂੰ ਨਹੀਂ ਦੇਊਗੀ, ਕਾਨੂੰਨ ਦੇ ਮੁਤਾਬਕ ਚੱਲ ਰਿਹਾ। ਚੋਰ ਦੇ ਮਨ ਦੇ ਅੰਦਰ ਪਾਪ ਹੁੰਦਾ, ਡਰ ਹੁੰਦਾ। ਜਦੋਂ ਲੋੜ ਸੀ ਕਹਿੰਦੇ ਖੜਾਂਗੇ ਨਾਲ ਤੇਰੇ, ਉਹ ਛੱਡ ਕੇ ਮੈਦਾਨ ਭੱਜ ਗਏ। ਕਿਤੇ ਕਿਤੇ ਕੋਈ ਨਾ ਕੋਈ ਦਾਲ ਮੇ ਕਾਲਾ ਹੈ।
ਕੇਂਦਰ ਦੇ ਵਿੱਚ ਇੱਕ ਬੈਠਕ ਜਿਹੜੀ ਹੈ ਉਹ ਭਾਜਪਾ ਦੀ ਹੋਈ ਸੀ, ਜਿਸ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਨੇ ਉਹ ਮੌਜੂਦ ਸੀਗੇ। ਜਿਹੜੇ ਪੰਜ ਸੂਬੇ ਦੇ ਵਿੱਚ ਜਿੱਤ ਹੋਈ ਹੈ, ਪੰਜ ਸੂਬੇ ਦੇ ਇਲੈਕਸ਼ਨ ਤੋਂ ਬਾਅਦ ਜੋ ਮੰਥਨ ਕੀਤਾ ਗਿਆ ਸੀਗਾ, ਉੱਥੋਂ ਲੈ ਕੇ ਜਿਹੜਾ ਇੱਕ ਬੈਠਕ ਜਿਹੜੀ ਹੈ ਦਿੱਲੀ ਦੇ ਵਿੱਚ ਹੋਈ ਸੀ ਤੇ ਹੁਣ ਜਿਹੜੀ ਹੈ ਇੱਕ ਬੈਠਕ ਉਸੇ ਤਰੀਕੇ ਨਾਲ ਪੰਜਾਬ 'ਚ ਹੋ ਰਹੀ ਹੈ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਜਿਹੜੇ ਨੇ ਉਹ ਇਸ ਬੈਠਕ ਦੀ ਅਗਵਾਈ ਕਰ ਰਹੇ ਨੇ। ਜ਼ਰੂਰ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਕਿਸ ਤਰੀਕੇ ਨਾਲ ਮੰਥਨ ਕੀਤਾ ਜਾ ਰਿਹਾ ਉਸ ਨੂੰ ਲੈ ਕੇ ਜਿਹੜਾ ਹੈ ਕਿਸ ਤਰੀਕੇ ਮੰਥਨ ਹੋ ਰਿਹਾ, ਤੇ ਨਾਲੋਂ ਨਾਲ ਅੱਜ ਇੱਕ ਸਵੇਰੇ ਟਵੀਟ ਵੀ ਜਿਹੜਾ ਹੈ ਸੁਨੀਲ ਜਾਖੜ ਵੱਲੋਂ ਕੀਤਾ ਗਿਆ ਸੀਗਾ, ਉਸ ਦੇ ਉੱਤੇ ਵੀ ਅਸੀਂ ਜ਼ਰੂਰ ਗੱਲਬਾਤ ਜਿਹੜੀ ਹੈ ਉਹ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਨਾਲ ਉਹ ਸਭ ਚੀਜ਼ ਸਭ ਚੀਜ਼ ਨੂੰ ਦੇਖਦੇ ਨੇ ਤੇ ਜਿਹੜਾ ਮੰਥਨ ਕਿਸ ਤਰੀਕੇ ਹੋ ਰਿਹਾ ਇਸ ਬਾਬਤ ਅਸੀਂ ਜ਼ਰੂਰ ਗੱਲਬਾਤ ਅਸੀਂ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਕਿਸ ਤਰੀਕੇ ਨਾਲ ਮੰਥਨ ਹੋਏਗਾ, ਦੋ ਹਜ਼ਾਰ ਚੌਵੀ ਇਲੈਕਸ਼ਨ ਪੰਜਾਬ 'ਚ ਕਿਸ ਤਰੀਕੇ ਭਾਜਪਾ ਲੜੇਗੀ, ਉਸ ਦੇ ਉੱਤੇ ਕਿਸ ਤਰੀਕੇ ਨਾਲ ਜਿਹੜਾ ਮੰਥਨ ਹੋਊਗਾ ਉਸ ਦੇ ਪਾਸੇ ਅਸੀਂ ਚਰਚਾ ਵੀ ਜਿਹੜੀ ਹੈ ਕਿਤੇ ਨਾ ਕਿਤੇ ਜ਼ਰੂਰ ਕਰਾਂਗੇ। ਪਰ ਸੁਨੀਲ ਜਾਖੜ ਜਿਹੜੇ ਨੇ ਅੱਜ ਇੱਕ ਅਹਿਮ ਬੈਠਕ ਜਿਹੜੀ ਹੈ ਉਹ ਚੰਡੀਗੜ੍ਹ ਦੇ ਵਿੱਚ ਜਿਹੜੇ ਲੈ ਰਹੇ ਨੇ, ਸੂਬਾ ਲੈਵਲ ਦੀ ਬੈਠਕ ਜਿਹੜੀ ਹੈ ਉਹ ਇੱਥੇ ਹੋ ਰਹੀ ਹੈ ਤੇ ਕਿਸ ਤਰੀਕੇ ਨਾਲ ਜਿਹੜਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਮੰਥਨ ਹੋਏਗਾ ਇਸ ਦੇ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਕੀ ਸੋਚਦੇ ਨੇ, ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਚੋਣਾਂ ਭਾਜਪਾ ਲੜਦੀ ਹੋਈ ਨਜ਼ਰ ਆਊਗੀ, ਇਸ ਬਾਬਤ ਵੀ ਅਸੀਂ ਗੱਲਬਾਤ ਕਰਾਂਗੇ। ਸੋ ਜ਼ਰੂਰ ਅਸੀਂ ਸੁਨੀਲ ਜਾਖੜ ਜਿਹੜੇ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਕਰਾਂਗੇ, ਕਿਸ ਤਰੀਕੇ ਦੇ ਨਾਲ ਇਲੈਕਸ਼ਨ ਲੜਨਗੇ, ਉਹ ਸਭ ਚੀਜ਼ਾਂ ਜਿਹੜੀਆਂ ਨੇ ਉਸ ਦੇ ਉੱਤੇ ਜਾਣਕਾਰੀ ਕੀਤੀ ਜਾਏਗੀ। ਤੇ ਸਿੱਧੇ ਤੌਰ ਦੇ ਉੱਤੇ ਜਿਹੜੀ ਜੋ ਕੇਂਦਰ ਦੀ ਬੈਠਕ ਹੋਈ ਸੀਗੀ ਉਸ ਦੇ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਜਿਹੜੇ ਮੌਜੂਦ ਰਹੇ ਨੇ, ਜਾਂ ਫਿਰ ਗੱਲ ਕੀਤੀ ਜਾਵੇ ਤਾਂ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹ ਵੀ ਇਸ ਦੇ ਵਿੱਚ ਸ਼ਾਮਿਲ ਰਹੇ ਨੇ। ਸੋ ਕਿਸ ਤਰੀਕੇ ਦੇ ਨਾਲ ਜਿਹੜਾ ਮੰਥਨ ਹੋਏਗਾ, ਕਿਹੜੇ ਕਿਹੜੇ ਜਿਹੜੇ ਮੇਨ ਚਿਹਰੇ ਹੋ ਸਕਦੇ ਨੇ, ਉਸ ਦੇ ਉੱਤੇ ਵੀ ਚਰਚਾ ਜਿਹੜੀ ਕਿਤੇ ਨਾ ਕਿਤੇ ਅੱਜ ਇਸ ਮੰਥਨ ਦੇ ਵਿੱਚ ਹੋ ਸਕਦੀ ਹੈ। ਕੀ ਕੁਝ ਹੋਏਗਾ ਇਸ ਬਾਬਤ ਅਸੀਂ ਸੁਨੀਲ ਜਾਖੜ ਨਾਲ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਅਸੀਂ ਹੈ ਉਹ ਕਰਾਂਗੇ। ਤੇ ਅੱਜ ਜਿਹੜਾ ਈਡੀ ਵੱਲੋਂ ਜਿਹੜੀ ਹੈ ਇੱਕ ਸਮਨ ਜਿਹੜਾ ਦਿੱਤਾ ਗਿਆ ਸੀ, ਜਿਸ ਤੇ ਅਰਵਿੰਦ ਕੇਜਰੀਵਾਲ ਨੇ ਪੇਸ਼ ਹੋਣਾ ਸੀਗਾ ਪਰ ਉਹ ਪੇਸ਼ ਨਹੀਂ ਹੋਏ, ਤਾਂ ਕਿਸ ਤਰੀਕੇ ਨਾਲ ਜਿਹੜਾ ਇਹ ਕਿਸ ਤਰੀਕੇ ਦੇਖਦੇ ਨੇ ਇਸ ਪੂਰੇ ਮਸਲੇ ਨੂੰ, ਇਸ ਬਾਬਤ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਜਾਖੜ ਸਾਹਿਬ, ਕਿੱਦਾਂ ਦੇਖੀਏ ਅੱਜ ਪੰਜਾਬ ਲੈਵਲ ਦੀ ਬੈਠਕ ਦੀ ਇੱਕ ਮੰਥਨ ਜਿਹੜਾ ਕਿਤੇ ਨਾ ਕਿਤੇ ਕੀਤਾ ਜਾ ਰਿਹਾ ਪੰਜਾਬ ਲੈਵਲ ਦੇ ਵਿੱਚ, ਦੋ ਹਜ਼ਾਰ ਚੌਵੀ ਦਾ ਜਿਹੜਾ ਇਲੈਕਸ਼ਨ ਹੋਣ ਜਾ ਰਹੇ ਨੇ, ਉਸ ਮੰਥਨ ਨੂੰ ਕਿਸ ਤਰੀਕੇ ਦੇਖੀਏ, ਕਿਉਂਕਿ ਪੰਜਾਬ ਦੇ ਹਾਲਾਤ ਕੁਝ ਹੋਰ ਨੇ, ਜਿਹੜੇ ਸੂਬਿਆਂ 'ਚ ਇਲੈਕਸ਼ਨ ਹੋਏ ਨੇ।
ਜਿਹੜੇ ਬੇਸਿਕ ਫੰਡਾਮੈਂਟਲਸ ਹੈਗੇ, ਲੋਕਾਂ ਨੇ ਜਿਸ ਤਰ੍ਹਾਂ ਵਿਕਾਸ ਨੂੰ ਹੁੰਗਾਰਾ ਦਿੱਤਾ ਹੈ, ਛੱਤੀਸਗੜ੍ਹ ਹੈ, ਮੱਧ ਪ੍ਰਦੇਸ਼ ਹੈ, ਰਾਜਸਥਾਨ ਦੇ ਅੰਦਰ ਜੋ ਕਮੀਆਂ ਚਾਹੇ ਤੇਲੰਗਾਨਾ ਦੇ ਅੰਦਰ ਰਹੀਆਂ, ਉਹਨਾਂ ਸਾਰਿਆਂ ਨੂੰ ਉੱਥੇ ਡਿਸਕਸ ਕਰਕੇ, ਉਹਨਾਂ ਤੋਂ ਸਬਕ ਸਿੱਖ ਕੇ, ਉਹਨਾਂ ਤੋਂ ਐਕਸਪੀਰੀਅੰਸ ਦਾ ਫਾਇਦਾ ਲੈ ਕੇ, ਉਹ ਸਾਰੀਆਂ ਗੱਲਾਂ ਅਸੀਂ ਵਰਕਰ ਸਾਰੇ ਆਪਣੇ ਸਾਥੀ ਸਾਰੇ
ਅਮਿਤ ਸ਼ਾਹ ਜੀ ਨੇ ਵੀ ਆਪਣੇ ਜਿਹੜੇ ਨੇ ਕਿਤੇ ਨਾ ਕਿਤੇ ਮੰਥਨ ਰੱਖਿਆ ਸੀਗਾ, ਸਭ ਕੁਝ ਰੱਖਿਆ ਸੀਗਾ।
ਉਹ ਸਭ ਨੂੰ ਅਸੀਂ ਲੋਕਾਂ ਨਾਲ ਸਾਂਝੇ ਕਰ ਰਹੇ ਹਾਂ। ਇਹਨਾਂ ਦੀ ਫੀਡਬੈਕ ਵੀ ਲੈ ਕੇ ਸਾਡੇ ਸਾਰੇ ਡਿਸਟ੍ਰਿਕਟ ਪ੍ਰਧਾਨ ਆਏ।
ਇੱਕ ਸਵਾਲ ਸਰ ਇਸ ਵਕਤ ਬਹੁਤ ਇੰਪੋਰਟੈਂਟ ਬਣਿਆ ਪਿਆ। ਅੱਜ ਕੇਜਰੀਵਾਲ ਜਿਹੜੇ ਨੇ ਉਹ ਹੁਸ਼ਿਆਰਪੁਰ ਆਏ ਤੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਆਂਧਰਾ ਪ੍ਰਦੇਸ਼ ਚਲੇ ਗਏ। ਹਾਲਾਂਕਿ ਅੱਜ ਈਡੀ ਦੇ ਸਾਹਮਣੇ ਪੇਸ਼ ਹੋਣਾ ਸੀਗਾ ਅਰਵਿੰਦ ਕੇਜਰੀਵਾਲ ਉਹਨਾਂ ਨੇ, ਪਰ ਉਹਨਾਂ ਨੇ ਪਹਿਲਾਂ ਹੀ ਇਹਨਾਂ ਸਮਨਾਂ ਨੂੰ ਜਿਹੜਾ ਗੈਰ ਕਾਨੂੰਨੀ ਕਰਾਰ ਦਿੱਤਾ ਸੀਗਾ।
ਦੇਖੋ, ਗੈਰ ਕਾਨੂੰਨੀ ਤਾਂ ਕੋਰਟ ਦੇਊਗੀ, ਕਿਸੇ ਨੂੰ ਨਹੀਂ ਦੇਊਗੀ। ਕਾਨੂੰਨ ਦੇ ਮੁਤਾਬਕ ਚੱਲ ਰਿਹਾ। ਸੁਪਰੀਮ ਕੋਰਟ ਨੇ ਪਹਿਲਾਂ ਕਿਹਾ ਸੀ, "Where is the money trail?" ਜਦੋਂ ਈਡੀ ਨੇ ਮਨੀ ਟ੍ਰੇਲ ਐਸਟੈਬਲਿਸ਼ ਕਰਤੀ ਤੇ ਉਹਦੇ ਬਾਅਦ ਚਾਹੇ ਸੰਜੇ ਸਿੰਘ ਜੀ ਸੀ, ਚਾਹੇ ਸਾਡੇ ਸਿਸੋਦੀਆ ਜੀ ਹੈ, ਉਹਨਾਂ ਸਾਰਿਆਂ ਦੀ ਬੇਲ ਬੂਲ ਕੈਂਸਲ ਕਰਕੇ ਉਹਨਾਂ ਨੇ ਅੱਠ ਮਹੀਨੇ ਦਾ ਫਰਮਾਨ ਕਹਿਤਾ ਵੀ ਅੱਠ ਮਹੀਨੇ ਤਾਈਂ ਖਤਮ ਕਰੋ, ਇਹਨਾਂ ਨੂੰ ਬੇਲ ਨਹੀਂ ਮਿਲਣੀ। ਅਗਲਾ ਨੰਬਰ ਜਿਹਨੂੰ ਆਪ ਕੇਜਰੀਵਾਲ ਸਾਹਿਬ ਕਹਿ ਰਹੇ ਵੀ ਮੈਨੂੰ ਫੜਨਗੇ, ਕਿਉਂਕਿ ਚੋਰ ਦੇ ਮਨ ਦੇ ਅੰਦਰ ਪਾਪ ਹੁੰਦਾ, ਡਰ ਹੁੰਦਾ ਸਾਹਿਬ। ਉਹ ਕਹਿੰਦੇ ਵੀ ਹੁਣ ਦਿੱਲੀ ਦੀ ਸਰਕਾਰ ਤਿਹਾੜ ਜੇਲ੍ਹ ਚੋਂ ਚੱਲੂਗੀ। ਤੇ ਫਿਰ ਜਦੋਂ ਅੱਜ ਜਦੋਂ ਲੋੜ ਸੀਗੀ, ਅੱਜ ਤਾਂ ਚਲੋ ਅੱਜ ਤਾਂ ਸਵੇਰੇ ਪਤਾ ਲੱਗਿਆ ਵੀ ਕੇਜਰੀਵਾਲ ਸਾਹਿਬ ਨਹੀਂ ਜਾ ਰਹੇ। ਨਹੀਂ, ਪਹਿਲਾਂ ਤਾਂ ਇਹਨਾਂ ਬੁਕਿੰਗ ਤਾਂ ਭਗਵੰਤ ਮਾਨ ਜੀ ਨੇ ਪੰਜ ਚਾਰ ਦਿਨ ਪਹਿਲਾਂ ਹੀ ਕਰਾਈ ਹੋਣੀ ਹੈ। ਫਿਰ ਜਦੋਂ ਲੋੜ ਸੀ, ਕਹਿੰਦੇ ਖੜਾਂਗੇ ਨਾਲ ਤੇਰੇ, ਉਹ ਛੱਡ ਕੇ ਮੈਦਾਨ ਭੱਜ ਗਏ। ਅੱਜ ਛੱਡ ਕੇ ਉਧਰ ਜਾ ਵੜੇ।
ਪਰ ਵਿਪਾਸਨਾ ਜਿਹੜੀ ਹੈ, ਵਿਪਾਸਨਾ ਇੱਧਰ ਹੁਸ਼ਿਆਰਪੁਰ ਹੋ ਰਹੀ ਹੈ, ਉੱਧਰ ਆਂਧਰਾ ਪ੍ਰਦੇਸ਼ ਹੋ ਰਹੀ ਹੈ, ਕਿ ਇਸ ਨੂੰ ਕਿਸ ਤਰੀਕੇ ਦੇਖੀਏ ਕਿ ਆਮ ਆਦਮੀ ਪਾਰਟੀ ਵਿੱਚ ਵੀ
ਕੋਈ ਨਾ ਕੋਈ ਦਾਲ ਮੇ ਕਾਲਾ ਹੈ। ਉਹਨਾਂ ਨੇ ਮਨ ਲੱਗਦਾ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਦਾਲ ਮੇ ਕਾਲਾ ਹੈ ਸਭ। ਕਿਤੇ ਨਾ ਕਿਤੇ ਭਗਵੰਤ ਮਾਨ ਜੀ ਨੇ ਇਸ਼ਾਰਾ ਕੀਤਾ ਹੈ ਵੀ ਕੇਜਰੀਵਾਲ ਸਾਹਿਬ, ਕਿਉਂਕਿ ਇੱਥੇ ਤਪੱਸਿਆ ਸਹੀ ਹੁੰਦੀ ਹੁੰਦੀ ਤਾਂ ਭਗਵੰਤ ਮਾਨ ਜੀ ਇੱਥੇ ਕਰ ਲੈਂਦੇ। ਆਪ ਵੀਹ ਪੱਚੀ ਲੱਖ ਰੁਪਇਆ ਲਾ ਕੇ ਜੈਟ ਚਾਰਟਰ ਕਰਕੇ ਆਂਧਰਾ ਪ੍ਰਦੇਸ਼ ਗਏ ਹੈ। ਆਹ ਕੰਮ ਤਾਂ ਹੁਸ਼ਿਆਰਪੁਰ ਚ ਡੇਢ ਘੰਟੇ ਤੋਂ ਸਫ਼ਰ ਲੱਗਣਾ ਸੀਗਾ, ਕਾਰ 'ਚ ਜਾ ਵੜਦੇ। ਪੰਜਾਬ ਦਾ ਵੀਹ ਪੱਚੀ ਲੱਖ ਰੁਪਇਆ ਬਚ ਜਾਣਾ ਸੀਗਾ। ਅੱਜ ਪੱਚੀ ਸੌ ਕਰੋੜ ਰੁਪਇਆ ਕਰਜ਼ਾ ਚੱਕੇ ਤੇ ਆ ਪੱਚੀ ਲੱਖ ਹੋਰ ਜੋੜਤਾ ਉਹਦੇ 'ਚ।
ਪੱਚੀ ਸੌ ਕਰੋੜ ਦੇ ਕਰਜ਼ੇ ਦੀ ਗੱਲ ਹੋਈ ਹੈ ਜੀ,
ਇਸ ਕਰਕੇ ਇਹਨਾਂ ਗੱਲਾਂ 'ਚ ਕਈ ਸਵਾਲ ਉੱਠਦੇ ਹੈ ਵੀ ਉਹਨਾਂ ਨੇ ਭਗਵੰਤ ਮਾਨ ਜੀ ਦੇ ਉੱਤੇ ਮੋਹਰ ਲਾਤੀ ਵੀ ਕੇਜਰੀਵਾਲ ਸਾਹਿਬ ਤੇ ਮੋਹਰ ਲਾਤੀ ਵੀ ਕੇਜਰੀਵਾਲ ਸਾਹਿਬ ਤਪੱਸਿਆ ਕਰਨ ਨਹੀਂ ਆਏ।
ਪਰ ਕੇਜਰੀਵਾਲ ਸਾਹਿਬ ਨੇ ਚਿੱਠੀ ਵੀ ਲਿਖ ਦਿੱਤੀ, ਕਹਿੰਦੇ ਕੋਆਪਰੇਟ ਕਰਾਂਗੇ ਅਸੀਂ।
ਆ ਕੇ ਬਣਾ ਲੈ ਕੋਆਪਰੇਸ਼ਨ ਵਾਸਤੇ ਤਾਂ ਬੁਲਾ ਰਹੇ, ਜਾਣ ਫਿਰ ਕਰਨ ਕੋਆਪਰੇਟ, ਫਿਰ ਡਰਦੇ ਕਿਉਂ ਹੈ? ਜੇਕਰ ਸਭ ਸੱਚੇ ਹੈ ਤਾਂ ਕੋਈ ਇਹਨਾਂ ਨੂੰ ਆਂਚ ਨਹੀਂ ਸਰ ਜੀ।
ਠੀਕ ਹੈ ਜੀ। ਸੋ ਸਿੱਧੇ ਤੌਰ ਦੇ ਉੱਤੇ ਅਰਵਿੰਦ ਕੇਜਰੀਵਾਲ ਜੋ ਕਿ ਅੱਜ ਈਡੀ ਦੇ ਸਾਹਮਣੇ ਪੇਸ਼ ਹੋਣਾ ਸੀਗਾ, ਉਹਨਾਂ ਦੇ ਬਾਰੇ ਬੋਲਦੇ ਹੋਏ ਨਜ਼ਰ ਆਏ ਨੇ, ਕਹਿੰਦੇ ਹੋਏ ਨਜ਼ਰ ਆਏ ਨੇ ਕਿ ਜੇਕਰ ਜੇ ਈਡੀ ਦੇ ਨਾਲ ਕੋਆਪਰੇਟ ਕਰਨਾ ਹੈ ਤਾਂ ਈਡੀ ਦੇ ਅੱਜ ਪੇਸ਼ੀ ਤੇ ਜਾਂਦੇ। ਸਿੱਧੇ ਤੌਰ ਦੇ ਉੱਤੇ ਅੱਜ ਅਰਵਿੰਦ ਕੇਜਰੀਵਾਲ ਹੁਸ਼ਿਆਰਪੁਰ ਆਏ ਹੋਏ ਨੇ, ਪੰਜਾਬ ਦੇ ਮੁੱਖ ਮੰਤਰੀ ਆਂਧਰਾ ਪ੍ਰਦੇਸ਼ ਗਏ ਨੇ, ਉਸ ਦੇ ਉੱਤੇ ਵੀ ਸਵਾਲ ਜਿਹੜੇ ਨੇ ਸਿੱਧੇ ਤੌਰ ਦੇ ਉੱਤੇ ਸੁਨੀਲ ਜਾਖੜ, ਜੋ ਕਿ ਪੰਜਾਬ ਭਾਜਪਾ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਚੱਕੇ ਗਏ ਨੇ। ਕੈਮਰਾ ਪਰਸਨ ਸ਼ਿਵੇ ਦੇ ਨਾਲ ਸਾਇੰਦਰ ਰੂਲਾ, living India news, ਚੰਡੀਗੜ੍ਹ।